ਅਸਲਾਮ ਅਲੈਕੁਮ। ਉਮੀਦ ਕਰਨੀ ਆ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। Bikram Singh Majithia ਦੀ ਇੱਕ ਵਾਰੀ ਫਿਰ ਜ਼ਮਾਨਤ ਦੀ ਪਟੀਸ਼ਨ ਦਾਇਰ ਕੀਤੀ ਗਈ ਹੈ ਔਰ ਇਸ ਦਫਾ ਉਹਨਾਂ ਦੇ ਵਕੀਲ ਅਰਸ਼ਦੀਪ ਕਲੇਰ ਜਿਹੜੇ ਹੈ, ਉਹ ਇਸ ਚੀਜ਼ ਨੂੰ ਲੈ ਕੇ ਬੜੇ ਪੁਰ ਉਮੀਦ ਹੈ ਕਿ ਉਹਨਾਂ ਦੀ ਬੇਲ ਜਿਹੜੀ ਹੋ ਜਾਵੇਗੀ, ਉਹਨਾਂ ਦੀ ਜ਼ਮਾਨਤ ਹੋ ਜਾਏਗੀ, ਕਿ ਜਿਸ ਬੇਸ ਤੇ ਪਟੀਸ਼ਨ ਦਾਇਰ ਕੀਤੀ ਗਈ ਹੈ ਉਸ ਤੇ ਲਾਜ਼ਮੀ ਉਹਨਾਂ ਨੂੰ ਜ਼ਮਾਨਤ ਮਿਲ ਜਾਏਗੀ। ਆਖਰ ਐਸਾ ਕੀ ਕਿਹਾ ਗਿਆ ਹੈ ਪਟੀਸ਼ਨ ਦੇ ਵਿੱਚ ਜਾਂ ਕਿਸ ਬੇਸ ਤੇ ਪਟੀਸ਼ਨ ਦਾਇਰ ਕੀਤੀ ਗਈ ਹੈ ਜਿਸ ਤੇ ਉਹਨਾਂ ਨੂੰ ਪੱਕੀ ਗਾਰੰਟੀ, ਸ਼ੋਰਿਟੀ ਹੈ ਕਿ ਉਹਨਾਂ ਦੀ ਜ਼ਮਾਨਤ ਹੋ ਜਾਏਗੀ? ਇਸ ਦੇ ਬਾਰੇ ਜਾਣਕਾਰੀ ਅੱਜ ਦੀ ਵੀਡੀਓ ਦੇ ਵਿੱਚ ਹਾਸਲ ਕਰਾਂਗੇ। ਚੱਲ ਕੇ ਵੀਡੀਓ ਵੇਖਨੇ, ਫਿਰ ਕਰਨੇ ਆ ਉਸ ਤੇ ਵਿਚਾਰ।
ਹਾਂਜੀ ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ Bikram Singh Majithia, Bikram Singh Majithia ਨੂੰ ਲੈ ਕੇ ਇੱਕ ਬਹੁਤ ਵੱਡੀ ਖਬਰ ਜੇਲ੍ਹ ਦੇ ਵਿੱਚੋਂ ਆ ਰਹੀ ਹੈ। ਯਾਨੀ ਕੈਦੀਆਂ ਦਾ ਬੜਾ ਜ਼ਿਕਰ ਹੋ ਰਿਹਾ ਸੀ, ਉਹਨਾਂ ਦੇ ਹੀ ਘਰ ਦੇ ਵਿੱਚੋਂ ਇੱਕ ਗੱਲ ਉੱਠਦੀ ਹੈ, ਕਹਿੰਦੇ ਜੀ ਕੈਦੀਆਂ ਦੇ ਨਾਲ Bikram Singh Majithia ਖੂੰਖਾਰ ਕੈਦੀਆਂ ਦੇ ਨਾਲ ਬੰਦ ਹੈ ਜੇਲ੍ਹ ਦੇ ਅੰਦਰ। ਕਈ ਵਾਰ ਉਹਨਾਂ ਦੇ ਵਕੀਲਾਂ ਨੇ ਵੀ ਜ਼ਿਕਰ ਕੀਤਾ, ਪਰ ਹੁਣ ਪੂਰੇ ਜੋਰਾਂ ਸ਼ੋਰਾਂ ਦੇ ਨਾਲ Bikram Singh Majithia ਦੀ ਜ਼ਮਾਨਤ ਦੀ ਅਰਜ਼ੀ ਫੇਰ ਤੋਂ ਯਾਨੀ ਪਟੀਸ਼ਨ ਪਾ ਦਿੱਤੀ ਹੈ, ਕਿਉਂਕਿ ਬੀਤੀ ਰਾਤ Bikram Singh Majithia ਕੈਦੀਆਂ ਤੋਂ ਕਹਿੰਦੇ ਬੜਾ ਖਤਰਾ ਸੀ। ਕਹਿੰਦੇ ਜੀ ਬੀਤੀ ਰਾਤ ਕੈਦੀਆਂ ਦੇ ਨਾਲ ਕਹਿੰਦੇ Bikram Majithia ਦਾ ਪੇਚਾ ਪੈ ਗਿਆ। ਯਾਨੀ ਇੱਕ ਐਸੇ ਕੈਦੀ ਜਿਨ੍ਹਾਂ ਨੂੰ ਮੌਤ ਦੀ ਸਜ਼ਾ, ਕਈ ਵਾਰ ਮੈਂ ਪਹਿਲਾਂ ਵੀ ਤੁਹਾਡੇ ਸਾਹਮਣੇ ਦੁਹਰਾਈ ਹੈ ਗੱਲ ਕਿ ਭਾਈ ਉਹਨਾਂ ਨੂੰ Bikram Singh Majithia ਦੇ ਜਿਹੜੇ ਨਾਲ ਕੈਦੀ ਨੇ ਉਹਨਾਂ ਨੂੰ ਮੌਤ ਦੀ ਸਜ਼ਾ ਸੁਣਾਈ ਹੋਈ ਹੈ। ਇੱਕ ਦੇ ਉੱਤੇ ਪੌਸਕੋ ਧਾਰਾ ਲੱਗੀ ਹੈ ਜਿਹੜੀ ਕਿ ਬੱਚਿਆਂ ਨੂੰ, ਬੱਚਿਆਂ ਦਾ ਸ਼ੋਸ਼ਣ ਕਰਨਾ ਔਰ ਦੂਜੇ ਪਾਸੇ ਬੱਚਿਆਂ ਨੂੰ ਕਤਲ ਕਰ ਦੇਣਾ। ਇੱਕ ਬੰਦੇ ਨੇ ਤਾਂ ਕਈ ਸਾਰੇ ਬੱਚੇ ਮਾਰ ਦਿੱਤੇ ਨੇ ਔਰ ਦੂਜੇ ਤੇ ਵੀ ਪੌਸਕੋ ਲੱਗੀ ਹੋਈ ਹੈ ਜਿਹੜੀ ਫਾਂਸੀ ਦੇ ਤਖਤੇ ਤੱਕ ਲੈ ਕੇ ਜਾਂਦੀ ਹੈ। ਤਾਂ ਹੁਣ Bikram Singh Majithia ਦੇ ਨਾਲ ਬੀਤੀ ਰਾਤ ਜੇਲ੍ਹ ਦੇ ਅੰਦਰ ਕੀ ਹੋਇਆ, ਪੂਰੀ ਖਬਰ ਤੁਹਾਡੇ ਨਾਲ ਸਾਂਝੀ ਕਰਾਂਗੇ। ਔਰ ਦੂਜੇ ਪਾਸੇ ਉਹਨਾਂ ਦੇ ਵਕੀਲ ਨੇ ਅਰਸ਼ਦੀਪ ਕਲੇਰ, ਜਿਹੜੇ ਕਿ ਭਾਈ ਲੰਮੇ ਸਮੇਂ ਤੋਂ ਉਹਦਾ ਜਿਹੜਾ ਕਿ ਪ੍ਰਚਾਰ ਵੀ ਕਰਦੇ ਆ ਰਹੇ ਸੀ, ਕਿਉਂਕਿ ਉਹਦੇ ਉਹ ਮੇਨ ਮੁੱਖ ਬੁਲਾਰੇ ਵੀ ਨੇ। ਜਿਹੜੇ ਅਰਸ਼ਦੀਪ ਕਲੇਰ ਉਹਨਾਂ ਦੇ ਵਕੀਲ ਨੇ, ਉਹ Bikram Singh Majithia ਦੇ ਮੇਨ ਮੁੱਖ ਬੁਲਾਰੇ ਵੀ ਨੇ ਔਰ ਦੂਜੇ ਪਾਸੇ ਨਾਲ ਹੀ ਨਾਲ ਉਹਨਾਂ ਦੇ ਐਡਵੋਕੇਟ ਨੇ, ਉਹਨਾਂ ਦੇ ਕੇਸ ਲੜ ਰਹੇ ਨੇ, ਬਹੁਤ ਸਾਰਾ ਪ੍ਰਚਾਰ ਵੀ ਕਰਦੇ ਨੇ। ਤਾਂ ਹੁਣ Bikram Singh Majithia ਨੂੰ ਬਾਹਰ ਕਢਾਉਣ ਦੇ ਲਈ ਉਹਨਾਂ ਨੇ ਇੱਕ ਪਟੀਸ਼ਨ ਪਾ ਦਿੱਤੀ ਹੈ। ਪਰ ਰਾਤ ਕੈਦੀਆਂ ਦੇ ਨਾਲ ਕੀ ਹੋਇਆ, ਇਹ ਬੜੀ ਦਿਲਚਸਪ ਕਹਾਣੀ ਹੈ, ਕਿਉਂਕਿ ਪਹਿਲਾ ਬਿਆਨ ਆਉਂਦਾ ਉਹਨਾਂ ਦੀ ਘਰਵਾਲੀ ਦਾ, ਕਹਿੰਦੀ ਜੀ ਮੇਰੇ ਪਤੀ ਨੂੰ ਬਹੁਤ ਵੱਡਾ ਖਤਰਾ ਹੈ। ਉਹਨਾਂ ਕੈਦੀਆਂ ਦਾ ਬੜਾ ਲੰਮਾ ਟਾਈਮ ਜ਼ਿਕਰ ਚੱਲਿਆ ਪੰਜਾਬ ਦੀਆਂ ਖਬਰਾਂ ਦੇ ਵਿੱਚ, ਹਰ ਹੈਡਲਾਈਨ ਦੇ ਵਿੱਚ Bikram Majithia ਦਾ ਇੱਕੋ ਜ਼ਿਕਰ ਚੱਲ ਰਿਹਾ ਸੀ। ਕਹਿੰਦੇ ਜੀ ਜਾਂ ਤਾਂ ਇਹਦੀ ਬੈਰਕ ਬਦਲ ਦਿੱਤੀ ਜਾਵੇ ਤੇ ਜਾਂ Bikram Majithia ਨੂੰ ਰਿਹਾ ਕਰ ਦਿੱਤਾ ਜਾਵੇ, ਯਾਨੀ ਉਹਦੀ ਪਟੀਸ਼ਨ ਪਾ ਦਿੱਤੀ ਹੈ ਹੁਣ ਜਿਹੜੀ ਵਕੀਲਾਂ ਨੇ ਹਾਈ ਕੋਰਟ ਦੇ ਅੰਦਰ।
ਕਿ ਬਿਕਰਮ ਸਿੰਘ ਜਿਹੜਾ ਮਜੀਠੀਆ, ਉਹਨਾਂ ਕੈਦੀਆਂ ਤੋਂ ਇੰਨਾ ਵੱਡਾ ਖਤਰਾ ਦੱਸਿਆ ਜਾ ਰਿਹਾ, ਕਹਿੰਦੇ ਜੀ ਉਹਨੂੰ ਜਾਨੋਂ ਮਾਰ ਸਕਦੇ ਨੇ, ਕਿਉਂਕਿ ਇਹ ਉਹਨਾਂ ਦੇ ਵਕੀਲਾਂ ਦੇ, ਉਹਨਾਂ ਦੇ ਘਰ ਵਾਲਿਆਂ ਦੇ ਤੇ ਬਾਕੀ ਜਿਹੜੇ ਹੋਰ ਇਹਨਾਂ ਦੇ ਵਰਕਰ ਨੇ, ਸਾਰੇ ਲੀਡਰਾਂ ਦੇ ਬਿਆਨ ਨੇ ਕਿ Bikram Majithia ਦੇ ਨਾਲ ਜੇਲ੍ਹ ਪ੍ਰਸ਼ਾਸਨ ਧੱਕਾ ਕਰ ਰਿਹਾ, ਪੰਜਾਬ ਦੀ ਸਰਕਾਰ ਧੱਕਾ ਕਰ ਰਹੀ ਹੈ। ਪਰ ਦੂਜੇ ਪਾਸੇ ਪੰਜਾਬ ਦਾ ਮੁੱਖ ਮੰਤਰੀ ਬਿਕਰਮ ਸਿੰਘ ਮਜੀਠੀਆ ਤੇ ਭੜਕ ਚੁੱਕਿਆ। ਬਹੁਤ ਵੱਡੀ ਖਬਰ ਹੈ ਜਿਹੜੀ ਤੁਸੀਂ ਸੁਣਨ ਜਾ ਰਹੇ ਹੋ। ਇੱਕ ਇੱਕ ਕਰਕੇ ਦੋਵੇਂ ਖਬਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ ਕਿ ਪੰਜਾਬ ਦਾ ਮੁੱਖ ਮੰਤਰੀ ਸੀਐਮ ਭਗਵੰਤ ਮਾਨ ਇਸ ਬਿਕਰਮ ਸਿੰਘ ਮਜੀਠੀਆ ਤੇ ਕਿਵੇਂ ਭੜਕ ਚੁੱਕੇ ਨੇ ਔਰ ਦੂਜੇ ਪਾਸੇ Bikram Majithia ਨੂੰ ਕੈਦੀਆਂ ਤੋਂ ਜਿਨ੍ਹਾਂ ਤੋਂ ਖਤਰਾ ਸੀ ਉਹਨਾਂ ਨੂੰ ਲੈ ਕੇ ਕੀ ਖਬਰ ਆ ਰਹੀ ਹੈ। ਤਾਂ ਹੁਣ ਪਹਿਲਾਂ ਪੰਜਾਬ ਦਾ ਮੁੱਖ ਮੰਤਰੀ ਕਿਉਂ ਭੜਕਿਆ ਬਿਕਰਮ ਸਿੰਘ ਮਜੀਠੀਆ ਤੇ? ਦਰਅਸਲ ਦੇ ਵਿੱਚ ਪੰਜਾਬ ਦੀ ਸਰਕਾਰ ਨੂੰ ਔਰ ਦੂਜੇ ਪਾਸੇ ਵਿਜੀਲੈਂਸ ਬਿਊਰੋ ਨੂੰ ਇੱਕ ਮਾਤ ਦੇਣ ਦੀ, ਯਾਨੀ ਇੱਕ ਝੂਠਾ ਕਰਾਰ ਦੇਣ ਦੀ ਕੋਸ਼ਿਸ਼ ਕੀਤੀ ਬਿਕਰਮ ਸਿੰਘ ਮਜੀਠੀਆ ਨੇ, ਕਿਉਂਕਿ ਪਹਿਲਾ ਫੈਕਟ ਇਹਨਾਂ ਦਾ ਨਜ਼ਰ ਕਿੱਥੇ ਆਉਂਦਾ ਸੀ? ਕਹਿੰਦੇ ਜੀ ਇਹਨੇ ਬੰਗਲੌਰ ਤੋਂ ਇੱਕ ਵਕੀਲ ਬੁਲਾ ਲਿਆ ਕਰੋੜਾਂ ਰੁਪਏ ਦੀ ਫੀਸ ਦੇ ਕੇ ਕਿ ਮੇਰੀ ਜ਼ਮਾਨਤ, ਸਾਡੇ ਜਿਹੜੇ ਪੰਜਾਬ ਦੇ ਵਕੀਲ ਨੇ ਉਹ ਮੇਰੀ ਜ਼ਮਾਨਤ ਨਹੀਂ ਕਰਵਾ ਸਕਦੇ ਤੇ ਤੁਸੀਂ ਮੇਰੀ ਜ਼ਮਾਨਤ ਹੀ ਕਰਵਾ ਦਿਓ, ਤਾਂ ਕਿ ਪੰਜਾਬ ਦੀ ਸਰਕਾਰ ਨੂੰ ਔਰ ਦੂਜੇ ਪਾਸੇ ਵਿਜੀਲੈਂਸ ਬਿਊਰੋ ਨੂੰ ਮੈਂ ਚਕਮਾ ਦੇ ਕੇ ਬਾਹਰ ਨਿਕਲ ਜਾਂ। ਪਰ ਨਹੀਂ, ਕਿਉਂਕਿ ਪੰਜਾਬ ਦਾ ਮੁੱਖ ਮੰਤਰੀ ਉਸੇ ਗੱਲਾਂ ਨੂੰ ਲੈ ਕੇ ਭੜਕ ਚੁੱਕਿਆ। ਇੱਕ ਪਾਸੇ ਦਾ ਬਿਕਰਮ ਸਿੰਘ ਮਜੀਠੀਆ ਨੇ ਆਪਣੀ ਗ੍ਰਿਫਤਾਰੀ ਦੇ ਵਿੱਚ ਰੁਕਾਵਟ ਪੈਦਾ ਕਰ ਦਿੱਤੀ ਕਿ ਮੌਜੂਦਾ ਸਰਕਾਰ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਇੱਕ ਇਸ ਤਰ੍ਹਾਂ ਦਾ ਸਾਬਤ ਕਰ ਦਈਏ ਪੰਜਾਬ ਦੇ ਅੰਦਰ ਕਿ ਸਾਡੇ ਤੋਂ ਪਾਵਰ ਜ਼ਿਆਦਾ ਨਹੀਂ ਹੈ। ਇਹ ਲੱਗਦਾ ਸੀ Bikram Majithia ਨੂੰ। ਔਰ ਦੂਜੇ ਪਾਸੇ ਵਿਜੀਲੈਂਸ ਬਿਊਰੋ ਦੇ ਜਿਹੜੇ ਅਫਸਰ ਸੀ ਉਹਨਾਂ ਦੇ ਸਾਹਮਣੇ ਇੱਕ ਐਸਾ ਢੋਂਗ ਰਚਿਆ ਕਿ ਉਹਨਾਂ ਨੂੰ ਖੜਾ ਕੇ ਰੱਖਿਆ ਆਪਣੇ ਦਫ਼ਤਰ ਦੇ ਅੰਦਰ ਤੇ ਆਪ ਉਹ ਕੁਰਸੀ ਤੇ ਬੈਠਾ ਰਿਹਾ। ਤੇ ਫੇਰ ਪੰਜਾਬ ਦਾ ਮੁੱਖ ਮੰਤਰੀ ਨਾ ਭੜਕੇ ਤਾਂ ਹੋ ਨਹੀਂ ਸਕਦਾ ਕਿ ਪੰਜਾਬ ਦੇ ਲੋਕਾਂ ਦੇ ਨਾਲ ਪੰਜਾਬ ਦੀ ਸਰਕਾਰ ਨੇ ਉਸੇ ਦਿਨ ਤੋਂ ਐਲਾਨ ਕਰ ਦਿੱਤਾ ਸੀ, ਕਹਿੰਦੇ ਜੀ ਬਿਕਰਮ ਸਿੰਘ ਮਜੀਠੀਆ ਪਹਿਲਾਂ ਦੀਆਂ ਸਰਕਾਰਾਂ ਨੇ ਚੱਕਿਆ ਜ਼ਰੂਰ ਸੀ, ਪਰ ਦਰਅਸਲ ਦੇ ਵਿੱਚ ਕਹਿੰਦੇ ਜੀ ਉਹ ਜ਼ਮਾਨਤ ਤੇ ਛੁੱਟ ਜਾਂਦਾ ਸੀ, ਪਰ ਹੁਣ ਕਹਿੰਦੇ ਅਸੀਂ ਪੱਕੇ ਪੈਰਾਂ ਤੇ ਹੋ ਕੇ ਚੱਕਿਆ ਤੇ ਹੁਣ ਇਹਨੂੰ ਜੇਲ੍ਹ ਦੇ ਵਿੱਚੋਂ ਕਢਾਉਣ ਦੇ ਲਈ ਪੂਰੇ ਬਾਦਲ ਪਰਿਵਾਰ ਦਾ, ਉਹ ਬੰਗਲੌਰ ਤੱਕ ਦੇ ਵਕੀਲਾਂ ਦਾ ਤੇ ਇਹਨਾਂ ਦੇ ਅਰਸ਼ਦੀਪ ਕਲੇਰ ਜਿਹੜੇ ਇਹਨਾਂ ਦੇ ਵਕੀਲ ਨੇ, ਐਡਵੋਕੇਟ ਨੇ ਇਹਨਾਂ ਦੇ, ਉਹਨਾਂ ਦਾ ਵੀ ਬੜਾ ਅੱਡੀ ਚੋਟੀ ਦਾ ਜ਼ੋਰ ਲੱਗਿਆ ਤੇ ਉਹਨਾਂ ਨੇ ਇੱਕ ਹੁਣ ਕੋਰਟ ਦੇ ਅੰਦਰ ਪਟੀਸ਼ਨ ਪਾ ਦਿੱਤੀ ਹੈ। ਤੇ ਬਿਕਰਮ ਸਿੰਘ ਮਜੀਠੀਆ ਦੇ ਨਾਲ ਜਿਹੜੇ ਕੈਦੀ ਬੰਦ ਸੀ, ਦੋ ਖੂੰਖਾਰ ਕੈਦੀ ਬੰਦ ਨੇ, ਇਹ ਖਬਰਾਂ ਤੁਸੀਂ ਪਹਿਲਾਂ ਵੀ ਸੁਣੀਆਂ ਨੇ। ਕਹਿੰਦੇ ਜੀ ਬਿਕਰਮ ਸਿੰਘ ਮਜੀਠੀਆ ਦੇ ਨਾਲ ਉਹਨਾਂ ਕੈਦੀਆਂ ਦਾ ਪੇਚਾ ਪੈ ਚੁੱਕਿਆ। ਹੁਣ ਕਿਵੇਂ ਪੈ ਚੁੱਕਿਆ ਇਹ ਵੀ ਸੁਣ ਲਓ ਜਰਾ। ਹੁਣ ਦੋ ਕੈਦੀ ਬੰਦ ਨੇ, ਇੱਕ ਕੈਦੀ ਦੇ ਉੱਤੇ ਪੌਸਕੋ ਧਾਰਾ ਲੱਗੀ ਹੈ ਜਿਹੜੀ ਕਿ ਫਾਂਸੀ ਦੇ ਤਖਤੇ ਤੱਕ ਲੈ ਕੇ ਜਾਂਦੀ ਹੈ, ਕਿਉਂਕਿ ਉਸ ਨੇ ਬੱਚਿਆਂ ਦਾ ਸ਼ੋਸ਼ਣ ਕਰਕੇ ਬੱਚਿਆਂ ਦਾ ਕਤਲ ਕਰ ਦਿੱਤਾ ਸੀ। ਔਰ ਦੂਜੇ ਤੇ ਕਿਹੜੀ ਧਾਰਾ ਲੱਗੀ ਹੈ ਜੀ? ਯਾਨੀ ਮੌਤ ਦੀ ਸਜ਼ਾ।
ਉਸ ਨੂੰ ਵੀ ਮੌਤ ਦੀ ਸਜ਼ਾ, ਯਾਨੀ ਦੋਵਾਂ ਨੂੰ ਮੌਤ ਦੀ ਸਜ਼ਾ ਸੁਣਾਈ ਹੈ। ਤਾਂ ਜੱਜ ਸਾਹਿਬ ਨੇ ਮੌਤ ਦਾ ਫਰਮਾਨ ਉਹਨਾਂ ਨੂੰ ਸੁਣਾਇਆ ਹੋਇਆ। ਉਹਨਾਂ ਨੂੰ ਹੁਣ ਮੌਤ ਦਾ ਭੈ ਨਹੀਂ ਹੈਗਾ, ਚਾਹੇ ਉਹ ਜੋ ਮਰਜ਼ੀ ਵੀ ਕਰ ਸਕਣ। ਤਾਂ ਜੇਲ੍ਹ ਦੇ ਅੰਦਰ Bikram Singh Majithia ਦੀਆਂ ਨੀਂਦਾਂ ਉਡਾ ਦਿੱਤੀਆਂ ਨੇ ਇਹਨਾਂ ਦੋ ਕੈਦੀਆਂ ਨੇ। ਤਾਂ ਦੂਜੇ ਪਾਸੇ ਆ ਜਾਓ ਵੀ ਜਿਹੜੇ ਬਾਹਰਲੇ ਪਾਸੇ ਇਹਨਾਂ ਦੇ ਪਰਿਵਾਰ ਦੇ ਲੋਕ, ਇਹਨਾਂ ਦੀ ਲੀਡਰਸ਼ਿਪ, ਇਹਨਾਂ ਦੇ ਵਰਕਰ ਜਾਂ ਪੂਰਾ ਬਾਦਲ ਪਰਿਵਾਰ, ਇਹਨਾਂ ਨੂੰ ਦਰਅਸਲ ਦੇ ਵਿੱਚ ਹੱਥਾਂ ਪੈਰਾਂ ਦੀ ਪੈ ਗਈ ਹੈ, ਕਿਉਂਕਿ Bikram Singh Majithia ਦੇ ਨਾਲ ਦੋ ਕਾਤਲ ਬੰਦ ਹੋਣ। ਕਹਿੰਦੇ ਜੀ Bikram Singh Majithia orange category ਦਾ ਬੰਦਾ ਹੈ, ਇਹਨੂੰ ਕਹਿੰਦੇ ਜੀ ਅਲੱਗ ਸੈੱਲ ਦੇਣਾ ਚਾਹੀਦਾ। ਉਹਨਾਂ ਕੈਦੀਆਂ ਦੇ ਨਾਲ ਦਰਅਸਲ ਦੇ ਵਿੱਚ ਕਿਉਂ ਰੱਖਿਆ, ਇਹ ਮਾਮਲਾ ਤੁਹਾਡੇ ਸਾਹਮਣੇ ਧਰਦੇ ਆ। ਪੰਜਾਬ ਦੀ ਸਰਕਾਰ ਜਾਣਦੀ ਆ, ਪੰਜਾਬ ਦੇ ਸਾਰੇ ਲੋਕ ਜਾਣਦੇ ਨੇ ਕਿ Bikram Singh Majithia ਹਰ ਹਾਲ ਦੇ ਵਿੱਚ ਦੋਸ਼ੀ ਹੈ। ਦੋਸ਼ੀ ਕਰਾਰ ਪੰਜਾਬ ਦੇ ਲੋਕਾਂ ਨੇ ਵੀ ਦਿੱਤਾ ਹੈ, ਨਾਲ ਨਾਲ ਅਦਾਲਤਾਂ ਦੇ ਔਰ ਪੰਜਾਬ ਦੀ ਸਰਕਾਰ ਦੇ। ਤਾਂ ਹੁਣ Bikram Singh Majithia ਨੂੰ ਅਹਿਸਾਸ ਕਰਵਾਉਣ ਦੇ ਲਈ ਪੰਜਾਬ ਦੀ ਸਰਕਾਰ ਨੇ ਜਾਂ ਪੰਜਾਬ ਦੀ ਉਸ ਜੇਲ੍ਹ ਪ੍ਰਸ਼ਾਸਨ ਨੇ ਇੱਕ ਬਹੁਤ ਵਧੀਆ ਜਿਹੜੀ ਕਿ ਇੱਕ ਮੁਹਿੰਮ ਰਚੀ ਹੈ ਕਿ ਇਸ Bikram Singh Majithia ਨੂੰ ਉਹ ਖੌਫ ਪੈਦਾ ਕਰੋ ਕਿ ਜਿਹੜਾ ਪੰਜਾਬ ਦੇ ਲੋਕਾਂ ਨੂੰ ਜਾਂ ਪੰਜਾਬ ਦੇ ਮੁੱਖ ਮੰਤਰੀ ਨੂੰ ਇਹ ਸਿੱਧੇ ਤੌਰ ਦੇ ਉੱਤੇ ਧਮਕੀਆਂ ਦਿੰਦੇ ਸੀ ਕਿ ਸਾਡੇ ਘਰ ਦੇ ਵਿੱਚ ਪੰਜਾਬ ਦਾ ਪ੍ਰਸ਼ਾਸਨ, ਪੰਜਾਬ ਦਾ ਡੀਜੀਪੀ ਹੋਵੇ ਚਾਹੇ, ਉਹਨਾਂ ਨੂੰ ਵੀ ਧਮਕੀ ਦਿੱਤੀ ਹੈ, ਕਹਿੰਦੇ ਸਾਡੇ ਘਰੇ ਪੁੱਛ ਕੇ ਵੜਦੀ ਹੈ ਪੁਲਿਸ। ਇਹ ਬਾਦਲ ਪਰਿਵਾਰ ਦਾ ਰੁਤਬਾ ਤੇ ਇਹਨਾਂ ਮਜੀਠੀਆਂ ਦਾ ਜਿਹੜਾ ਕਿ ਭੁਲੇਖਾ ਸੀ, ਉਹ ਹੁਣ ਮੁੱਖ ਮੰਤਰੀ ਭਗਵੰਤ ਮਾਨ ਨੇ ਕੱਢ ਦਿੱਤਾ। ਤਾਂ ਠੀਕ ਆ ਪੰਜਾਬ ਵਾਲਿਓ, ਜਿੰਨੇ ਵੀ ਭੈਣ ਭਰਾ ਨਵੇਂ ਚੈਨਲ ਤੇ ਆ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।
Bikram Singh Majithia ਨੂੰ ਜਿਸ ਬੈਰੰਗ ਦੇ ਵਿੱਚ ਰੱਖਿਆ ਗਿਆ ਹੈਗਾ ਵੈ, ਉੱਥੇ ਦੋ ਐਸੇ ਹੋਰ ਖਤਰਨਾਕ ਕੈਦੀ ਮੌਜੂਦ ਹੈ ਜਿਨ੍ਹਾਂ ਦੇ ਉੱਤੇ ਉਹ ਧਾਰਾਵਾਂ ਲੱਗੀਆਂ ਵੈ ਜਿਹੜੀਆਂ ਉਹਨਾਂ ਨੂੰ ਫਾਂਸੀ ਦੇ ਫੰਦੇ ਤੱਕ ਲੈ ਜਾਣਗੀਆਂ ਔਰ ਜੱਜ ਵੱਲੋਂ ਇਹ ਸਜ਼ਾ ਵੀ ਸੁਣਾ ਦਿੱਤੀ ਗਈ ਹੈਗੀ ਹੈ। ਜਦ ਉਹਨਾਂ ਨੂੰ ਮੌਤ ਦੀ ਸਜ਼ਾ ਸੁਣਾ ਦਿੱਤੀ ਗਈ ਹੈ, ਫਿਰ ਉਹਨਾਂ ਨੂੰ ਕਿਸੇ ਵੀ ਚੀਜ਼ ਦਾ ਡਰ ਨਹੀਂ ਹੈਗਾ, ਉਹ ਕੁਛ ਵੀ ਕਰ ਸਕਦੇ ਹੈਗੇ ਆ। Bikram Singh Majithia ਦੀ ਜਾਨ ਨੂੰ ਖਤਰਾ ਹੈਗਾ ਵੈ, ਇਹ ਕਹਿਣਾ ਵੈ ਉਹਨਾਂ ਦੇ ਵਕੀਲ, ਉਹਨਾਂ ਦੇ ਮੇਨ ਬੁਲਾਰੇ ਅਰਸ਼ਦੀਪ ਕਲੇਰ ਦਾ ਔਰ ਉਹਨਾਂ ਦੇ ਪਰਿਵਾਰ ਵਾਲਿਆਂ ਦਾ। ਮੁਸਲਸਲ ਉਹ ਇਸ ਚੀਜ਼ ਦੇ ਉੱਤੇ ਗੱਲਬਾਤ ਕਰਦੇ ਨਜ਼ਰ ਆ ਰਹੇ ਹੈ ਕਿ ਅਸੀਂ ਪਟੀਸ਼ਨ ਦਾਇਰ ਜ਼ਮਾਨਤ ਦੀ ਕਰਨ ਰਹੇ ਹਾਂ ਔਰ ਦੂਸਰੀ ਪਟੀਸ਼ਨ ਇਹ ਦਾਇਰ ਕੀਤੀ ਜਾ ਰਹੀ ਹੈ ਕਿ ਉਹਨਾਂ ਨੂੰ ਔਰੰਜ ਕੈਟਾਗਰੀ ਦੇ ਵਿੱਚ ਰੱਖਿਆ ਜਾਵੇ, ਕਿਉਂਕਿ ਉਹ ਸਾਬਕਾ ਮੁੱਖ ਮੰਤਰੀ ਰਹੇ ਹੈ। ਜਿਹੜੀਆਂ ਉਹਨਾਂ ਨੂੰ ਸਹੂਲਤਾਂ ਦਿੱਤੀਆਂ ਜਾ ਰਹੀਆਂ ਹੈਗੀਆਂ ਵਾ, ਆਮ ਕੈਦੀ ਵਾਲੀਆਂ ਸਹੂਲਤਾਂ ਹੈਗੀਆਂ ਵਾ ਔਰ ਉਹ ਜਿਹੜੇ ਨਾਲ ਉਹਨਾਂ ਦੇ ਖਤਰਨਾਕ ਕੈਦੀ ਹੈਗੇ ਆ, ਜਿਸ ਦੀ ਵਜ੍ਹਾ ਤੋਂ ਉਹਨਾਂ ਦੀ ਜਾਨ ਨੂੰ ਖਤਰਾ ਹੈਗਾ ਵੈ। ਇਸ ਦਫਾ ਇਸ ਬੇਸ ਤੇ ਜਿਹੜੀ ਹੈ ਪਟੀਸ਼ਨ ਪਾਈ ਗਈ ਹੈਗੀ ਹੈ, ਜ਼ਮਾਨਤ ਦੀ ਦਰਖਾਸਤ ਦਿੱਤੀ ਗਈ ਹੈਗੀ ਹੈ ਔਰ ਉਹਨਾਂ ਦੇ ਵਕੀਲ ਔਰ ਜਿਹੜੇ ਉਹਨਾਂ ਦੇ ਪਰਿਵਾਰ ਵਾਲੇ ਹੈਗੇ ਆ, ਉਹ ਬੜੇ ਪੁਰਉਮੀਦ। ਉਹਨਾਂ ਦਾ ਕਹਿਣਾ ਹੈ ਕਿ ਇਸ ਦਫਾ ਉਹਨਾਂ ਦੀ ਜ਼ਮਾਨਤ ਪੱਕੀ ਹੋ ਜਾਵੇਗੀ, ਕਿਉਂਕਿ ਜਿਸ ਬੇਸ ਤੇ ਪਟੀਸ਼ਨ ਪਾਈ ਗਈ ਹੈ ਉਸ ਬੇਸ ਤੇ ਉਹਨਾਂ ਨੂੰ ਲਾਜ਼ਮੀ ਜ਼ਮਾਨਤ ਮਿਲ ਜਾਏਗੀ, ਕਿਉਂਕਿ ਉਹਨਾਂ ਦੀ ਜਾਨ ਨੂੰ ਖਤਰਾ ਹੈਗਾ ਵਾ। ਅਗਰ ਕੱਲ੍ਹ ਨੂੰ ਕੋਈ ਐਸਾ ਵਾਕਿਆ ਰੂਨੁਮਾ ਹੁੰਦਾ ਹੈ ਜਿਹਦੇ ਕਿ ਤਵੱਕੋ ਵੀ ਨਹੀਂ ਕੀਤੀ ਗਈ, ਤੇ ਉਹ ਸਰਾਸਰ ਸਰਕਾਰ ਦੇ ਖਾਤੇ 'ਚ ਪਾਇਆ ਜਾਏਗਾ, ਕਿਉਂਕਿ ਅਸੀਂ ਬਾਰ-ਬਾਰ ਇਸ ਚੀਜ਼ ਦਾ ਰੌਲਾ ਪਾਉਂਦੇ ਹਾਂ ਕਿ ਉਹਨਾਂ ਦੀ ਬੈਰਿੰਗ ਜਿਹੜੀ ਹੈ ਤਬਦੀਲ ਕੀਤੀ ਜਾਵੇ, ਉਹਨਾਂ ਨੂੰ ਔਰੰਜ ਕੈਟਾਗਰੀ ਦੇ ਵਿੱਚ ਰੱਖਿਆ ਜਾਵੇ। ਔਰ ਇਹੀ ਵਜ੍ਹਾ ਹੈ ਕਿ ਹੁਣ ਉਹਨਾਂ ਦੀ ਦੁਬਾਰਾ ਤੋਂ ਜ਼ਮਾਨਤ ਦੀ ਪਟੀਸ਼ਨ ਪਾਈ ਗਈ ਹੈ। ਦੇਖੋ ਹੁਣ ਜਦੋਂ ਅਦਾਲਤ ਇਹ 'ਤੇ ਸੁਣਵਾਈ ਕਰਦੀ ਹੈ ਤੇ ਫੈਸਲਾ ਕੀ ਨਿਕਲ ਕੇ ਆਉਂਦਾ ਹੈਗਾ ਵਾ, Bikram Singh Majithia ਨੂੰ ਬੇਲ ਮਿਲਦੀ ਹੈ ਜਾਂ ਨਹੀਂ ਮਿਲਦੀ ਹੈਗੀ। ਬਾਕੀ ਵੀਰੋ, ਤੁਹਾਡਾ ਕੀ ਕਹਿਣਾ ਸੀਗਾ ਕਿ ਉਹਨਾਂ ਨੂੰ ਬੇਲ ਮਿਲੇਗੀ ਜਾਂ ਨਹੀਂ ਮਿਲੇਗੀ? ਕਮੈਂਟਸ ਵਿੱਚ ਲਾਜ਼ਮੀ ਦੱਸਿਓ। ਰੱਖਿਓ ਆਪਣਾ ਢੇਰ ਸਾਰਾ ਖਿਆਲ, ਮਿਲਾਂਗੇ ਅਗਲੀ ਵੀਡੀਓ ਦੇ ਨਾਲ। ਅੱਲਾ ਹਾਫਿਜ਼।